GST ਜਿਹੜੀ ਕਿਸਾਨਾਂ ਦੀ ਇਕਵਿਪਮੈਂਟ ਤੇ ਆ, ਕੁਛ ਵੀ ਖਰੀਦਣਗੇ ਉਹਦੇ ਤੇ GST ਨਹੀਂ ਲੱਗੇਗੀ। MSP ਸਾਰੀਆਂ ਫਸਲਾਂ ਤੇ ਕਾਂਗਰਸ ਜੇ ਸਰਕਾਰ 'ਚ ਸੱਤਾ 'ਚ ਆਉਂਦੀ ਹੈ ਤਾਂ ਦੇਵਾਂਗੇ ਤੇ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਲਾਗੂ ਕਰਾਂਗੇ। ਇਹ ਹੈਗਾ ਕਿਸਾਨਾਂ ਲਈ, ਯੁਵਾਵਾਂ ਲਈ ਹੈਗਾ। 1 ਲੱਖ ਰੁਪਏ ਦੀ ਗ੍ਰੈਜੂਏਸ਼ਨ ਡਿਪਲੋਮਾ ਤੋਂ ਬਾਅਦ ਸਕਾਲਰਸ਼ਿਪ ਪਾਰਟੀ ਦੇਗੀ। ਉਸ ਤੋਂ ਬਾਅਦ 30 ਲੱਖ ਜਿਹੜੇ ਖਾਲੀ ਪਦ ਪਏ ਨੇ ਉਹ ਭਰਨੇ ਨੇ, ਉਹਦੇ ਵਿੱਚ 50% ਮਹਿਲਾਵਾਂ ਦੀ ਰਿਜ਼ਰਵੇਸ਼ਨ ਆਏਗੀ।
ਇੱਕ ਜਿਹੜਾ ਇੰਡੀਆ ਅਲਾਇੰਸ ਹੈ ਤੁਹਾਡਾ, ਉਸ ਗੱਠਜੋੜ ਦਾ ਬੈਨੀਫਿਟ ਕਿੰਨਾ ਕੁ ਮਿਲੂਗਾ? ਅਗਰ ਪੰਜਾਬ ਦੇ ਵਿੱਚ ਤੁਹਾਡਾ ਗੱਠਜੋੜ ਨਹੀਂ ਹੋਇਆਗਾ, ਇੱਥੇ ਕਿੰਨਾ ਤੁਹਾਡਾ ਨੁਕਸਾਨ ਹੋਊਗਾ?
ਡੈਫੀਨੇਟਲੀ ਇੰਡੀਆ ਅਲਾਇੰਸ ਦਾ ਬੈਨੀਫਿਟ ਤਾਂ ਹੋ ਹੀ ਰਿਹਾ। ਜੇ ਅੱਜ ਦੇ ਟਾਈਮ 'ਚ ਮੋਦੀ ਭੱਜਿਆ ਫਿਰ ਰਿਹਾ, ਸਾਰਾ ਕੁਝ ਸਾਡੇ ਨਿਆਂ ਪੱਤਰ ਨੂੰ ਕਹਿ ਰਿਹਾ ਝੂਠ ਹੈ, ਹੋਰ ਗੱਲਾਂ, ਤਾਂ ਇਹਦਾ ਇੰਪੈਕਟ ਹੈਗਾ। ਜਿਵੇਂ ਬਾਕੀਆਂ ਪਾਰਟੀਆਂ ਨਾਲ, ਭਾਜਪਾ ਨਾਲ ਸਾਡੀ ਲੜਾਈ ਹੈ, ਉਸੇ ਤਰੀਕੇ ਦੇ ਨਾਲ ਈਵਨ ਉਸ ਤੋਂ ਵੀ ਜ਼ਿਆਦਾ ਅਸੀਂ ਆਮ ਆਦਮੀ ਪਾਰਟੀ ਦੀਆਂ ਵਿਚਾਰ ਨੀਤੀਆਂ ਸਾਰਿਆਂ ਦੇ ਖਿਲਾਫ ਆ ਤੇ ਡਟ ਕੇ ਉਹਨਾਂ ਦੇ ਬਰਾਬਰ ਕੀ ਵਿਰੋਧ ਦੇ ਵਿੱਚ ਖੜਾਂਗੇ ਤੇ ਲੜਾਂਗੇ। ਇੱਕ ਜਣੇ ਨੇ ਇੱਕ ਜਗ੍ਹਾ ਤੇ ਜਾ ਕੇ ਚਾਰ ਜਗ੍ਹਾ ਮਿਲਣਾ, ਸਾਡੀ ਜੇ ਟੀਮ 50 ਜਗ੍ਹਾ ਤੇ ਇੱਕੋ ਟਾਈਮ 'ਚ ਕੰਮ ਕਰੂਗੀ ਤਾਂ ਫਿਰ ਅਸੀਂ ਅੱਗੇ ਹੀ ਲੰਘਾਂਗੇ, ਪਿੱਛੇ ਕਿਵੇਂ ਲੰਘਾਂਗੇ? ਦੇਖੋ, ਗੱਲ ਜਿਹੜਾ ਇੱਕ ਲੀਡਰ ਹੁੰਦਾ ਨਾ, ਲੀਡਰ ਇਕੱਲਾ ਨਹੀਂ ਹੁੰਦਾ, ਲੀਡਰ ਬਣਦਾ ਜਦੋਂ ਲੀਡਰ ਦੀ ਟੀਮ ਮਜ਼ਬੂਤ ਹੁੰਦੀ।
ਲੋਕ ਸਭਾ 2024 ਦੀਆਂ ਚੋਣਾਂ ਬਿਲਕੁਲ ਨਜ਼ਦੀਕ ਨੇ ਤੇ ਸਾਰੀਆਂ ਤਮਾਮ ਪਾਰਟੀਆਂ ਜ਼ਮੀਨੀ ਪੱਧਰ ਤੇ ਜਿਹੜਾ ਵਰਕ ਕਰਨ ਤੇ ਲੱਗੀਆਂ ਹੋਈਆਂ ਨੇ। ਤਾਂ ਫਰੀਦਕੋਟ ਦੇ ਵਿੱਚ ਵੀ ਅੱਜ ਇੱਕ ਮੀਟਿੰਗ ਹੋਈ ਹੈ ਕਾਂਗਰਸ ਪਾਰਟੀ ਦੀ। ਤਾਂ ਕਾਂਗਰਸ ਪਾਰਟੀ ਦੇ ਪੰਜਾਬ ਸਪੋਕਸਪਰਸਨ ਅੰਮ੍ਰਿਤਾ ਗਿੱਲ ਫਰੀਦਕੋਟ ਪਹੁੰਚੇ ਹੈ, ਕਿਉਂਕਿ ਹਿਮਾਚਲ ਦਾ ਚਾਰਜ ਵੀ ਉਹਨਾਂ ਕੋਲ ਹੈ। ਗੱਲਬਾਤ ਕਰਦੇ ਹਾਂ। ਸਭ ਤੋਂ ਬੜਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਮੁੱਖ ਮਕਸਦ ਕੀ ਹੈ, ਕਿਉਂਕਿ ਮੀਟਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਬਿਲਕੁਲ ਜੀ, all India, pan India level ਤੇ ਟ੍ਰੇਨਿੰਗਸ ਤੇ ਮੀਟਿੰਗਸ ਚੱਲ ਰਹੀਆਂ ਨੇ। ਇਹ ਵੀ ਉਸੇ ਮੀਟਿੰਗ ਦਾ ਇੱਕ ਸਿਲਸਿਲਾ ਹੈ ਜਿਹਦੇ ਵਿੱਚ ਪਾਰਟੀ ਦੀ ਲੀਡਰਸ਼ਿਪ ਆ ਕੇ ਟ੍ਰੇਨਿੰਗਸ ਤੇ ਬਹੁਤ ਸਾਰੀਆਂ ਬੇਸਿਕ ਜਿਹੜੀਆਂ ਗਰਾਊਂਡ ਲੈਵਲ ਤੇ ਕੁਝ ਇੰਪੋਰਟੈਂਟ ਡਿਸਕਸ਼ਨਸ ਨੇ ਜਿਹੜੀਆਂ ਬਹੁਤ ਜ਼ਰੂਰੀ ਨੇ ਪਾਰਟੀ ਦੀ ਵਿਚਾਰਧਾਰਾ ਨੂੰ ਅੱਗੇ ਲਿਜਾਣ ਦੇ ਲਈ, ਲੋਕਾਂ ਦੇ ਵਿੱਚ ਵਿਚਰਨ ਦੇ ਲਈ ਜਿਹੜੀਆਂ ਜ਼ਰੂਰੀ ਹੈ, ਉਸ ਮੁੱਦਿਆਂ ਤੇ ਡਿਸਕਸ਼ਨਸ ਹੋ ਰਹੀਆਂ ਨੇ ਤੇ ਉਹਦੇ ਰਿਲੇਟਡ ਹੀ ਅੱਜ ਦੀ ਮੀਟਿੰਗ ਹੈ।
ਤੁਹਾਡੀਆਂ ਹਜੇ ਮੀਟਿੰਗਾਂ ਚੱਲ ਰਹੀਆਂ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ ਨੇ ਆਪਦੇ ਉਮੀਦਵਾਰ ਉਤਾਰਤੇ ਆ, ਉਹ ਚੋਣ ਪ੍ਰਚਾਰ ਉਹਨਾਂ ਨੇ ਸ਼ੁਰੂ ਕਰਤਾ। ਤੁਹਾਡੀਆਂ ਹਜੇ ਮੀਟਿੰਗਾਂ ਤੇ ਇਹਦਾ ਕਿਤੇ ਨਾ ਕਿਤੇ ਤਾਂ ਫਰਕ ਪਊਗਾ।
ਸੋਚ ਦੀ ਗੱਲ ਹੈ ਜੀ, ਲੀਡਰ ਇੱਕ ਬੰਦਾ ਹੁੰਦਾ, ਜਿਹੜੀ ਲੜਾਈ ਹੈ ਇਹ ਜੰਗ ਪੂਰੀ ਟੀਮ ਨਾਲ ਲੜੀ ਜਾਂਦੀ ਹੈ। ਸਾਡਾ ਜਿਹੜੇ ਲੀਡਰਸ ਨੇ ਆ ਜਾਣਗੇ, ਪਾਰਟੀ ਅਨਾਉਂਸ ਕਰ ਦੂਗੀ, ਪਰ ਅਸੀਂ ਆਪਦੇ ਬੇਸ ਗਰਾਸ ਰੂਟ ਲੈਵਲ ਤੇ ਆਪਦੇ ਵਰਕਰਸ ਨੂੰ ਮਜ਼ਬੂਤ ਕਰ ਰਹੇ ਹਾਂ, ਕਿਉਂਕਿ ਇੱਕ ਬੰਦੇ ਦੀ ਲੜਾਈ ਨਹੀਂ ਹੈ, ਇਹ ਪੂਰੀ ਟੀਮ ਦੀ ਲੜਾਈ ਹੈ। ਤਾਂ ਅਸੀਂ ਆਪਦੀ ਟੀਮ ਮਜ਼ਬੂਤ ਕਰ ਰਹੇ ਹਾਂ। ਲੀਡਰ ਪਾਰਟੀ ਵੱਲੋਂ ਮੀਟਿੰਗ CEC ਬੈਠ ਜੂਗੀ, 2-4 ਦਿਨਾਂ 'ਚ ਨਾਮ ਡਿਕਲੇਅਰ ਹੋ ਜਾਣਗੇ। ਜਦੋਂ ਨਾਮ ਡਿਕਲੇਅਰ ਹੋ ਗਏ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਉਣਗੇ, ਕਿਉਂਕਿ ਜਦੋਂ ਟੀਮ ਮਜ਼ਬੂਤ ਹੋਏਗੀ ਤਾਂ ਲੀਡਰ ਨੂੰ ਵੀ ਮਜ਼ਬੂਤੀ ਮਿਲੇਗੀ।
ਪਰ ਮੈਡਮ, ਕਿਤੇ ਨਾ ਕਿਤੇ ਬੈਨੀਫਿਟ ਤਾਂ ਉਹਨਾਂ ਨੂੰ ਮਿਲੂਗਾ ਨਾ, ਕਿਉਂਕਿ ਜੇਕਰ ਹੁਣ ਚੋਣ ਪ੍ਰਚਾਰ ਉਹਨਾਂ ਨੇ ਪਹਿਲਾਂ ਸ਼ੁਰੂ ਕਰਿਆ ਹੋਇਆ, ਤੁਹਾਡਾ ਹਜੇ ਤਾਂ ਮੀਟਿੰਗਾਂ ਚੱਲਦੀਆਂ, ਚੋਣ ਪ੍ਰਚਾਰ 'ਤੇ ਵੀ ਟਾਈਮ ਲੱਗਣਾ, ਹਜੇ ਤੁਹਾਡੇ ਕੈਂਡੀਡੇਟ ਨਹੀਂ ਡਿਕਲੇਅਰ ਹੋਏ, ਇਸ ਦਾ ਬੈਨੀਫਿਟ ਕਿਤੇ ਨਾ ਕਿਤੇ ਉਸ ਪਾਰਟੀਆਂ ਨੂੰ ਮਿਲੂ ਜਾਂ ਨਹੀਂ?
ਇਹ ਤੁਹਾਨੂੰ ਲੱਗਦਾ ਵੀ ਬੈਨੀਫਿਟ ਮਿਲੂਗਾ, ਸਾਨੂੰ ਲੱਗਦਾ ਵੀ ਜੋ ਅਸੀਂ ਸਟ੍ਰੈਟਜੀ 'ਤੇ ਚੱਲ ਰਹੇ ਹਾਂ, ਜੋ ਸਾਡੀ ਪਾਰਟੀ ਦੀ ਇੰਟਰਨਲ ਸਟ੍ਰੈਟਜੀ ਹੈ, ਔਰ ਇੱਕ ਜਣੇ ਨੇ ਇੱਕ ਜਗ੍ਹਾ 'ਤੇ ਜਾ ਕੇ ਚਾਰ ਜਗ੍ਹਾ ਮਿਲਣਾ, ਸਾਡੀ ਜੇ ਟੀਮ 50 ਜਗ੍ਹਾ 'ਤੇ ਇੱਕੋ ਟਾਈਮ 'ਚ ਕੰਮ ਕਰੂਗੀ ਤਾਂ ਫਿਰ ਅਸੀਂ ਅੱਗੇ ਹੀ ਲੰਘਾਂਗੇ, ਪਿੱਛੇ ਕਿਵੇਂ ਲੰਘਾਂਗੇ? ਗੱਲ ਦੇਖੋ, ਗੱਲ ਜਿਹੜਾ ਇੱਕ ਲੀਡਰ ਹੁੰਦਾ ਨਾ, ਲੀਡਰ ਇਕੱਲਾ ਨਹੀਂ ਹੁੰਦਾ, ਲੀਡਰ ਬਣਦਾ ਜਦੋਂ ਲੀਡਰ ਦੀ ਟੀਮ ਮਜ਼ਬੂਤ ਹੁੰਦੀ ਹੈ। ਇਹ ਅੱਜ ਦੀ ਮੀਟਿੰਗ ਜੋ ਡਿਸਕਸ਼ਨਸ ਨੇ, ਸਾਰੀ ਟੀਮ ਮਜ਼ਬੂਤ ਕਰਨ 'ਤੇ ਨੇ, ਔਰ ਕਾਂਗਰਸ ਪਾਰਟੀ ਦੀ ਟੀਮ ਜਿਹੜੀ ਹੈ ਮਜ਼ਬੂਤ ਹੋ ਰਹੀ ਹੈ ਔਰ ਉਹਦੇ 'ਤੇ ਪਾਰਟੀ ਵਚਨਬੱਧ ਹੈ ਤੇ ਅਸੀਂ ਪੈਨ ਇੰਡੀਆ ਲੈਵਲ ਦੇ ਉੱਤੇ ਮੀਟਿੰਗਸ ਕਰ ਰਹੇ ਹਾਂ ਤੇ ਗਰਾਸ ਰੂਟ ਲੈਵਲ ਤੇ ਵਰਕਰਸ ਨੂੰ ਮਜ਼ਬੂਤ ਕਰ ਰਹੇ ਹਾਂ।
ਜਿਵੇਂ ਤੁਸੀਂ ਕਿਹਾ ਇੰਡੀਆ ਲੈਵਲ 'ਤੇ ਅਸੀਂ ਮੀਟਿੰਗਸ ਕਰ ਰਹੇ ਹਾਂ, ਤੁਹਾਡੀਆਂ ਮੀਟਿੰਗ ਜਿਹੜੀਆਂ ਇੰਡੀਆ ਲੈਵਲ 'ਤੇ ਹੁੰਦੀਆਂ ਰਹਿੰਦੀਆਂ ਹੋਣਗੀਆਂ, ਕਿਉਂਕਿ ਜਿਹੜੀ ਫਰੀਦਕੋਟ ਰਿਜ਼ਰਵ ਕੋਟਾ ਦੀ ਸੀਟ ਹੈ, ਇੱਥੇ ਹੁਣ ਲਗਾਤਾਰ ਕਲਾਕਾਰ ਜਿਹੜੇ ਉਤਾਰੇ ਜਾ ਰਹੇ ਆ। ਪਹਿਲਾਂ ਤੁਹਾਡਾ ਵੀ ਇੱਥੇ ਕਲਾਕਾਰ ਐਮਪੀ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਸੋਚ ਹੈ? ਕੁਛ ਨਾ ਕੁਛ ਤਾਂ ਸੋਚਿਆ ਹੋਊ, ਕਿਉਂਕਿ ਤੁਹਾਡੀ ਗੱਲਬਾਤ ਵੀ ਚੱਲੀ ਹੋਣੀ ਮੀਟਿੰਗਾਂ ਦੇ ਵਿੱਚ।
ਪਾਰਟੀ ਨੇ ਆਪਦੇ ਸਰਵੇ, ਆਪਦੇ ਸਿਸਟਮ ਦੇ ਅਕੋਰਡਿੰਗ ਬਹੁਤ ਸਾਰੀਆਂ ਪੈਨ ਪੰਜਾਬ ਲੈਵਲ 'ਤੇ ਸੋਚ ਕੇ ਕੈਂਡੀਡੇਟਸ ਪਾਰਟੀ ਡਿਕਲੇਅਰ ਕਰਦੀ ਹੈ, ਆਈਦਰ ਉਹ ਰਿਜ਼ਰਵਡ ਹੈ ਭਾਵੇਂ ਉਹ ਨਾਨ ਰਿਜ਼ਰਵਡ ਸੀਟਸ ਨੇ। ਤਾਂ ਸਾਰੇ ਐਂਗਲਸ ਤੋਂ, ਪੈਰਾਮੀਟਰਸ ਤੋਂ ਡਿਸਕਸ਼ਨਸ ਹੋ ਕੇ ਸੀਈਸੀ ਦੇ ਵਿੱਚ ਕੈਂਡੀਡੇਟਸ ਡਿਕਲੇਅਰ ਕੀਤੇ ਜਾਣਗੇ, ਔਰ ਜਿਹੜਾ ਵੀ ਕੈਂਡੀਡੇਟ ਆਏਗਾ ਉਹ ਪਾਰਟੀ ਬੜਾ ਸੋਚ ਸਮਝ ਕੇ ਦੇਗੀ, ਉਹ ਪਾਰਟੀ ਦੇ ਹਿੱਤ ਵਿੱਚ ਤੇ ਫਰੀਦਕੋਟ ਹਲਕੇ ਦੇ ਹਿੱਤ ਵਿੱਚ ਹੀ ਹੋਏਗਾ।
ਮੈਡਮ, ਜਿਹੜੀਆਂ ਦੋ ਪਾਰਟੀਆਂ ਦੇ ਉਮੀਦਵਾਰ ਆ ਗਏ ਆ, ਆਮ ਆਦਮੀ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ, ਦੋਨਾਂ ਪਾਰਟੀਆਂ ਨੂੰ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਲੋਕਾਂ ਦੀ, ਕਿਵੇਂ ਲੋਕ ਕੀ ਸੋਚ ਰਹੇ ਹੈ?
ਇਹ ਫਰੀਦਕੋਟ ਦੇ ਲੋਕ ਦੱਸ ਸਕਦੇ ਨੇ ਕੀ ਸੋਚ ਰਹੇ ਆ।
ਇਹ ਸਾਰੇ ਆਪਾਂ ਪੰਜਾਬ ਦੀ ਗੱਲ ਕਰੀਏ।
ਮੈਂ ਇਹਦੇ ਤੇ ਕੋਈ ਖਾਸ ਟਿੱਪਣੀ ਨਹੀਂ ਕਰ ਸਕਦੀ ਹੈਗੀ, ਕਿਉਂਕਿ ਫਰੀਦਕੋਟ ਦੇ ਲੋਕਾਂ ਦਾ ਆਪਦਾ ਇੰਟਰਨਲ ਡਿਸਕਸ਼ਨਸ ਹੋ ਸਕਦੇ ਨੇ ਕੀ ਹੈ। ਹਾਂ ਬਿਲਕੁਲ, ਜਿਹੜੇ ਹੰਸਰਾਜ ਹੰਸ ਜੀ ਹੈ ਉਹ ਪਹਿਲਾਂ ਦਿੱਲੀ ਤੋਂ ਐਮਪੀ ਸੀਗੇ, ਉਹ ਹੁਣ ਪੰਜਾਬ 'ਚ ਆ ਗਏ ਨੇ ਇੱਕਦਮ ਦਿੱਲੀ, ਮਤਲਬ ਜੰਪਿੰਗ ਚੱਲ ਰਹੀ ਹੈ। ਇਹ ਫਰੀਦਕੋਟ ਦੇ ਲੋਕ ਡਿਸਾਈਡ ਕਰਨਗੇ।
ਨਹੀਂ, ਜਿਵੇਂ ਤੁਹਾਡੀ ਪਿਛਲੀ ਵਾਰ ਤੁਹਾਡੀ ਸਰਕਾਰ ਰਹੀ ਹੈ, 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਦਾ, 2 ਸਾਲਾਂ ਦੇ ਵਿੱਚ ਉਹਨਾਂ ਦਾ ਵਰਕ ਔਰ ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਨਾਂ ਦਾ ਕੇਂਦਰ ਸਰਕਾਰ ਦੇ ਵਿੱਚ, ਇਸ ਦੇ ਆਪਾਂ ਡਿਸਕਸ਼ਨ ਕਰੀਏ ਤਾਂ ਉਸ ਹਿਸਾਬ ਨਾਲ।
ਦੇਖੋ, ਕੇਂਦਰ ਦੇ ਵਿੱਚ ਭਾਜਪਾ ਦਾ ਜਿਹੜਾ ਹੈਗਾ ਵਰਕ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਕੈਂਡੀਡੇਟਸ ਦਾ ਕੀ ਹਾਲਾਤ ਹੈ। ਫਰੀਦਕੋਟ 'ਚ ਵੀ ਰੀਸੈਂਟ ਵਿਰੋਧ ਹੋ ਕੇ ਹਟਿਆ, ਕਿਉਂਕਿ ਭਾਜਪਾ ਦੀ ਕੋਈ ਵੀ ਨੀਤੀ ਜਿਹੜੀ ਹੈ, ਨਾ ਕਿਸਾਨ, ਨਾ ਵਪਾਰੀ, ਕਿਸੇ ਦੇ ਹੱਕ 'ਚ ਨਹੀਂ ਹੈ। ਭਾਜਪਾ ਦੀ ਸਿਰਫ ਇੱਕੋ ਹੀ ਸਟ੍ਰੈਟਜੀ ਆ ਵੀ ਜਿਹੜੇ ਬਹੁਤ ਦੋ ਅਮੀਰ ਲੋਕ ਨੇ, ਉਹਨਾਂ ਨੂੰ ਸਾਰਾ ਕੁਝ ਦੇ ਦਿੱਤਾ ਜਾਵੇ ਤੇ ਬਾਕੀਆਂ ਨੂੰ ਠੂਠਾ ਫੜਾ ਦਿੱਤਾ ਜਾਵੇ। ਠੂਠਾ ਮੰਗਣ, ਭਾਜਪਾ ਬੁਰਕੀ ਦਵੇ ਤੇ ਵੋਟਾਂ ਉਹਨਾਂ ਨੂੰ ਪੈ ਜਾਣ ਤੇ ਹਮੇਸ਼ਾ ਉਹਨਾਂ ਦੀ ਸੱਤਾ ਰਵੇ। ਕਾਂਗਰਸ ਪਾਰਟੀ ਪਹਿਲਾਂ ਵੀ ਕਹਿੰਦੀ ਆਈ ਹੈ, ਅੱਜ ਵੀ ਮੈਂ ਕਹਿ ਰਹੀ ਹਾਂ ਇਸ ਪਲੇਟਫਾਰਮ ਤੇ ਕਿ ਇਹ ਜਿਹੜੀ ਲੋਕਤੰਤਰ ਨੂੰ ਬਚਾਉਣ ਦੀ, ਸੰਵਿਧਾਨ ਨੂੰ ਬਚਾਉਣ ਦੀ ਜਿਹੜੀ ਇਹ ਆਖਰੀ ਲੜਾਈ ਹੈ, ਇਸ ਤੋਂ ਬਾਅਦ ਲੜਾਈ ਨਹੀਂ ਲੜੀ ਜਾਣੀ, ਕਿਉਂਕਿ ਭਾਜਪਾ ਜੋ ਪਲਾਨ ਕਰ ਰਹੀ ਹੈ, ਉਹਨੇ ਕਨਸਟੀਟਿਊਸ਼ਨ 'ਚ ਪਰਮਾਨੈਂਟ ਅਮੈਂਡਮੈਂਟਸ ਕਰ ਦੇਣੀਆਂ ਨੇ ਤੇ ਫਿਰ ਜੇ ਇਲੈਕਸ਼ਨਾਂ ਹੀ ਨਾ ਹੋਈਆਂ, ਫਿਰ ਤੁਹਾਡਾ ਮੇਰਾ ਵਿਚਾਰ, ਸਾਡੀ ਵੋਟ ਦਾ ਕੋਈ ਮਾਇਨਾ ਹੀ ਨਹੀਂ ਰਹਿ ਜਾਣਾ ਹੈਗਾ। ਤਾਂ ਅੱਜ ਦੇ ਟਾਈਮ 'ਚ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ ਜਿਹੜੀ ਕਿ ਮੋਢੀ ਹੋ ਕੇ ਕਾਂਗਰਸ ਲੜ ਰਹੀ ਹੈ। ਜਦੋਂ ਆਜ਼ਾਦੀ ਮਿਲੀ ਸੀਗੀ, ਸੰਵਿਧਾਨ ਨੂੰ ਬਚਾਉਣ ਦੇ ਵਿੱਚ ਵੀ ਕਾਂਗਰਸ ਨੇ ਆਪਦਾ ਵੱਡਾ ਰੋਲ ਅਦਾ ਕੀਤਾ ਸੀਗਾ ਤੇ ਬੀਜੇਪੀ ਨੇ ਦੇਸ਼ ਪਾੜੂ ਜਿਹੜੇ ਮੁਸਲਿਮ ਲੀਗਸ ਜਾਂ ਹੋਰ ਸਾਰਿਆਂ ਦੇ ਨਾਲ ਲੜ ਕੇ 1942 ਦੇ ਵਿੱਚ ਦੇਸ਼ ਛੋਡੋ ਅੰਦੋਲਨ, ਕੁਇਟ ਇੰਡੀਆ ਮੂਵਮੈਂਟ 'ਚ ਜਦੋਂ ਕਾਂਗਰਸ ਲੜ ਰਹੀ ਸੀ, ਅੰਗਰੇਜ਼ਾਂ ਨੂੰ ਕਹਿ ਰਹੀ ਸੀਗੀ ਵੀ ਦੇਸ਼ 'ਚ ਜਾਓ, ਉਦੋਂ ਇਹੀ ਭਾਜਪਾ, ਇਹਨਾਂ ਦੀ ਹੋਈ ਹਿੰਦੂ ਮਹਾਸਭਾ ਜਿਹੜੀ ਹੈ, ਇਹਨਾਂ ਨੇ ਅੰਗਰੇਜ਼ਾਂ ਨੂੰ ਕਿਹਾ ਸੀਗਾ ਵੀ ਇਹਨਾਂ ਨੂੰ ਰੋਕਿਆ ਜਾਵੇ ਤੇ ਅਸੀਂ ਤੁਹਾਡਾ ਸਾਥ ਦੇਵਾਂਗੇ। ਤੇ ਉਹੀ ਨੇ ਝੂਠ ਦੇ ਬਣੇ ਨੇ, ਨਿਰੇ ਝੂਠ ਦਾ ਪਰਿੰਦਾ ਤੇ ਝੂਠ ਵੰਡੀ ਜਾਂਦੇ ਨੇ। ਪਰ ਹੁਣ ਲੋਕ, ਕਿਉਂਕਿ ਲੋਕਾਂ ਦਾ ਅੱਜ ਦੇ ਟਾਈਮ 'ਚ ਰੋਟੀ, ਕੱਪੜਾ ਤੇ ਮਕਾਨ ਦੇ ਮਸਲੇ ਬਣ ਗਏ ਨੇ, ਜਿਹੜੇ ਕਿ ਬਹੁਤ ਬੇਸਿਕ ਨੇ। ਕਿੱਥੇ ਤਾਂ ਅੱਜ ਤੋਂ ਜੇ 10 ਸਾਲ ਪਹਿਲਾਂ ਤੁਸੀਂ ਸੋਚੋਗੇ ਨਾ, ਲੋਕੀ ਸੁਪਨੇ ਸੋਚਦੇ ਸੀਗੇ ਵੀ ਸਾਡਾ ਬੱਚਾ IIT ਚੋਂ ਜੇ ਪੜ੍ਹੂਗਾ ਤਾਂ ਇਹ ਇੰਨਾ ਪੈਕੇਜ ਲਊਗਾ। ਅੱਜ ਦੇ ਟਾਈਮ ਤੁਸੀਂ I think Bombay ਦਾ ਦੇਖਿਆ ਹੋਊਗਾ ਵੀ IIT ਦੇ 40% ਬੱਚਿਆਂ ਨੂੰ ਪਲੇਸਮੈਂਟ ਨਹੀਂ ਮਿਲੀ। ਟੌਪ ਦੇ ਉੱਥੇ ਪਲੇਸਮੈਂਟ ਹੈ ਨਹੀਂ ਤਾਂ ਡਾਊਨ 'ਚ ਤਾਂ ਹੈ ਹੀ ਨਹੀਂ, ਖਤਮ ਹੀ ਹੋ ਗਿਆ ਉਹ ਸਿਸਟਮ।
ਮੈਡਮ, ਜੇ ਆਪਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਇੱਥੋਂ ਤੁਸੀਂ ਵੀ ਜਿਹੜੇ ਕਾਂਗਰਸ ਪਾਰਟੀ ਪੰਜਾਬ ਦੇ ਮੀਤ ਪ੍ਰਧਾਨ ਹੈ ਕੁਸ਼ਲਦੀਪ ਸਿੰਘ ਢਿੱਲੋਂ, ਤਾਂ ਉਹ ਤਿੰਨਾਂ ਹਲਕਿਆਂ ਨੂੰ ਆਪਾਂ ਕਹਿ ਸਕਦੇ ਹਾਂ, ਫਰੀਦਕੋਟ ਦੇ ਤਿੰਨਾਂ ਹਲਕਿਆਂ ਨੂੰ ਦੇਖਦੇ ਆ, ਉਹਨਾਂ ਦੀ ਇੱਕੋ ਇੱਕ ਡਿਮਾਂਡ ਹੈ ਕਿ ਜੇਕਰ ਉਮੀਦਵਾਰ ਹੋਵੇ ਤਾਂ ਫਰੀਦਕੋਟ ਲੋਕ ਸਭਾ ਤੋਂ ਹੋਣਾ ਚਾਹੀਦਾ, ਬਾਹਰਲਾ ਉਮੀਦਵਾਰ ਅਸੀਂ ਐਕਸੈਪਟ ਨਹੀਂ ਕਰਾਂਗੇ। ਖਾਸ ਕਰਕੇ ਮੁਹੰਮਦ ਸਦੀਕ ਦੇ ਖਿਲਾਫ ਚੱਲ ਰਹੇ ਆ ਉਹ, ਤੇ ਤੁਹਾਡੀ ਕੀ ਸੋਚ ਹੈ ਫਿਰ, ਇਹ ਤਾਂ ਉੱਪਰ ਤੱਕ ਗਈ ਆਵਾਜ਼?
ਦੇਖੋ, ਇੱਥੋਂ ਦੇ ਜਿਹੜੇ ਵਰਕ ਪ੍ਰੈਜ਼ੀਡੈਂਟ ਹੈਗੇ ਨੇ ਕੁਸ਼ਲਦੀਪ ਢਿੱਲੋਂ, ਮੇਰੇ ਨਾਲੋਂ ਤਾਂ ਜ਼ਿਆਦਾ ਹੀ ਸੀਨੀਅਰ ਨੇ, MLA ਰਹੇ ਨੇ ਤੇ ਉੱਪਰ ਉਹਨਾਂ ਦੀ ਸਾਰੀ ਗੱਲਬਾਤ ਹੈਗੀ ਹੋਈ ਆ। ਉਹ ਜੋ ਉੱਪਰ ਡਿਸਕਸ਼ਨਸ ਕਰਨਗੇ, ਜੋ ਪਾਰਟੀ ਡਿਸਾਈਡ ਕਰੂਗੀ, ਉਹ ਥੋੜ੍ਹੇ ਦਿਨਾਂ ਤੱਕ ਸਾਰਿਆਂ ਨੂੰ ਆਪਾਂ ਨੂੰ ਡਿਸਕਲੋਜ਼ ਹੋਈ ਜਾਣਾ, ਪਤਾ ਲੱਗ ਜਾਣਾ। ਇਹਦੇ 'ਤੇ ਮੈਂ ਇੰਟਰਨਲ ਕਨਫਲਿਕਟਸ ਨੇ ਜਾਂ ਕੋਈ ਹੈ, ਇਹਦੇ 'ਤੇ ਮੈਨੂੰ ਨਹੀਂ ਲੱਗਦਾ ਵੀ ਮੈਂ ਕੰਪੀਟੈਂਟ ਆ ਇਸ ਚੀਜ਼ 'ਤੇ ਮੈਂ ਕੋਈ ਟਿੱਪਣੀ।
ਮੈਡਮ, ਜਿਵੇਂ ਹੁਣ ਭਾਰਤੀ ਜਨਤਾ ਪਾਰਟੀ ਦੇ ਤਾਂ ਖਿਲਾਫ ਖੁੱਲ੍ਹ ਕੇ ਆ ਗਏ ਨੇ ਕਿਸਾਨ, ਠੀਕ ਹੈ ਜੀ, ਤੇ ਹੁਣ ਕਾਂਗਰਸ ਪਾਰਟੀ ਕੀ ਸੋਚਦੀ ਹੈ? ਕਿਉਂਕਿ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਰੀਆਂ ਜਿੰਨੀਆਂ ਰਾਜਨੀਤਿਕ ਪਾਰਟੀਆਂ ਕਿਸਾਨਾਂ ਦੇ ਤਾਂ ਹੱਕ 'ਚੋਂ ਚੱਲੀਆਂ ਹੀ ਨਹੀਂ ਆ, ਤੇ ਇੱਕ ਸਪੋਕਸ ਪਰਸਨ ਦਾ ਬਹੁਤ ਵੱਡਾ ਅਹੁਦਾ ਹੁੰਦਾ ਹੈ। ਪਤਾ ਲੱਗਿਆ ਹੈ ਕਿ ਤੁਸੀਂ ਜਿਹੜਾ ਨੰਗੇ ਪੈਰੀਂ ਖਨੌਰੀ ਬਾਰਡਰ ਤੇ ਜਿਹੜੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਜਾ ਕੇ ਪਹੁੰਚੀ ਹੈ।
ਬਿਲਕੁਲ, ਦੇਖੋ, ਕਾਂਗਰਸ ਪਾਰਟੀ ਜਿਹੜੀ ਹੈਗੀ ਆ, ਜੇ ਪਹਿਲਾਂ ਵੀ ਅੱਜ ਤੋਂ ਹਰ ਚੀਜ਼ ਦੇ ਵਿੱਚ ਜੇ ਤੁਸੀਂ ਲਗਾਓਗੇ ਨਾ, ਭਾਵੇਂ ਮਨਰੇਗਾ ਹੋਵੇ, ਮਨਰੇਗਾ ਦੀ ਸ਼ੁਰੂਆਤ ਜਿਹੜੀ ਹੈ ਕਾਂਗਰਸ ਦੀ ਸੋਚ ਨਾਲ ਹੋਈ ਸੀ। ਕਿਸੇ ਨੇ ਸੋਚਿਆ ਸੀਗਾ ਵੀ ਪਿੰਡਾਂ 'ਚ ਰਹਿਣ ਵਾਲੇ ਗਰੀਬ ਕਾਮਿਆਂ ਨੂੰ ਸਰਕਾਰੀ ਤੌਰ 'ਤੇ 100 ਦਿਨ ਮਿਲ ਸਕਦੇ ਨੇ? ਕਿਉਂਕਿ ਕਾਂਗਰਸ ਲੋਕਾਂ ਪ੍ਰਤੀ ਸੋਚਦੀ ਹੈ। ਔਰ ਕਿਸਾਨਾਂ ਦੇ ਲਈ ਵੀ ਸਾਡਾ, ਜੇ ਤੁਸੀਂ ਮੈਨੀਫੈਸਟੋ ਪੜ੍ਹਿਆ ਹੋਊਗਾ, ਇਹਦੇ ਵਿੱਚ GST ਜਿਹੜੀ ਕਿਸਾਨਾਂ ਦੀ ਇਕਵਿਪਮੈਂਟ 'ਤੇ ਆ, ਕੁਛ ਵੀ ਖਰੀਦਣਗੇ ਉਹਦੇ 'ਤੇ GST ਨਹੀਂ ਲੱਗੇਗੀ। MSP ਸਾਰੀਆਂ ਫਸਲਾਂ 'ਤੇ ਕਾਂਗਰਸ ਜੇ ਸਰਕਾਰ 'ਚ ਸੱਤਾ 'ਚ ਆਉਂਦੀ ਹੈ ਤਾਂ ਦੇਵਾਂਗੇ, ਅਤੇ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਲਾਗੂ ਕਰਾਂਗੇ। ਇਹ ਹੈਗਾ ਕਿਸਾਨਾਂ ਲਈ, ਯੁਵਾਵਾਂ ਲਈ ਹੈਗਾ 1 ਲੱਖ ਰੁਪਏ ਦੀ ਗ੍ਰੈਜੂਏਸ਼ਨ ਡਿਪਲੋਮਾ ਤੋਂ ਬਾਅਦ ਸਕਾਲਰਸ਼ਿਪ ਪਾਰਟੀ ਦੇਗੀ। ਉਸ ਤੋਂ ਬਾਅਦ 30 ਲੱਖ ਜਿਹੜੇ ਖਾਲੀ ਪਦ ਪਏ ਨੇ ਉਹ ਭਰਨੇ ਨੇ, ਉਹਦੇ ਵਿੱਚ 50% ਮਹਿਲਾਵਾਂ ਦੀ ਰਿਜ਼ਰਵੇਸ਼ਨ ਆਏਗੀ। ਪੰਚਾਇਤ ਮੈਤਰੀ ਤੋਂ ਲੈ ਕੇ ਸਭ ਤੋਂ ਗਰੀਬ ਪਰਿਵਾਰ ਦੀ ਇੱਕ ਬਜ਼ੁਰਗ ਮਹਿਲਾ ਨੂੰ 1 ਲੱਖ ਰੁਪਏ ਹੈ। ਇਹ ਸਾਰਾ ਕਾਂਗਰਸ ਪਾਰਟੀ ਨੇ ਰਾਹੁਲ ਗਾਂਧੀ ਜੀ ਦੀ ਭਾਰਤ ਜੋੜੋ ਯਾਤਰਾ ਤੇ ਭਾਰਤ ਜੋੜੋ ਨਿਆਂ ਯਾਤਰਾ ਦਾ ਨਤੀਜਾ ਹੈ ਕਿ ਲੋਕਾਂ ਨਾਲ ਮਿਲ ਕੇ, ਲੋਕਾਂ ਨਾਲ ਡਿਸਕਸ਼ਨ ਕਰਕੇ ਆ ਮੈਨੀਫੈਸਟੋ ਬਣਿਆ। ਤੇ ਇਸ ਮੈਨੀਫੈਸਟੋ ਨੂੰ 47 48 ਪੇਜਾਂ ਦਾ ਮੈਨੀਫੈਸਟੋ ਹੈ, ਜੇ ਪੜ੍ਹੋਗੇ ਨਾ, ਇੰਨਾ ਕੁ ਸੋਹਣਾ ਡਾਕੂਮੈਂਟ ਹੈ ਹਰ ਵਰਗ ਦੇ ਲਈ, ਬਜ਼ੁਰਗ ਤੋਂ ਲੈ ਕੇ ਗਰੀਬ ਤੋਂ ਲੈ ਕੇ ਜਿਹਦੇ ਬਾਰੇ ਕੋਈ ਸੋਚਦਾ ਵੀ ਨਹੀਂ, ਆਦੀਵਾਸੀਆਂ ਲਈ, ਹਰੇਕ ਦੇ ਲਈ ਕੁਛ ਨਾ ਕੁਛ ਹੈ। ਪੰਜਾਬ 'ਚ ਤਾਂ ਆਦੀਵਾਸੀ ਹੈ ਨਹੀਂ, ਮੈਂ ਤਾਂ ਆਦੀਵਾਸੀਆਂ 'ਚ ਜਾ ਕੇ, ਪਾਰਟੀ ਨੇ ਮੈਨੂੰ ਭੇਜਿਆ, ਉੱਥੇ ਮੈਂ ਰਹਿ ਕੇ ਆਈ ਹਾਂ, ਅਤੇ ਉਹਨਾਂ ਦੀ ਸੋਚ, ਰਹਿਣ ਦਾ ਤਰੀਕਾ ਅਤੇ ਵਿਚਾਰ ਇੰਨੇ ਪਵਿੱਤਰ ਅਤੇ ਇੰਨੇ ਵਧੀਆ ਨੇ ਵੀ, ਔਰ ਅਸੀਂ ਕਦੇ ਕਿਉਂਕਿ ਉਹਨਾਂ ਨਾਲ ਮਿਲੇ ਨਹੀਂ ਤਾਂ ਉਹਨਾਂ ਬਾਰੇ ਸੋਚਿਆ ਹੀ ਨਹੀਂ, ਪਰ ਇਸ ਡਾਕੂਮੈਂਟ 'ਚ ਉਹਨਾਂ ਦੇ ਲਈ ਵੀ ਹੈ ਸਾਰਿਆਂ।
ਮੈਡਮ, ਦੋ ਸਵਾਲਾਂ ਦੇ ਜਵਾਬ ਲੈਣੇ ਤੁਹਾਤੋਂ। ਇੱਕ ਜਿਹੜਾ ਇੰਡੀਆ ਅਲਾਇੰਸ ਹੈ ਤੁਹਾਡਾ, ਉਸ ਗੱਠਜੋੜ ਦਾ ਬੈਨੀਫਿਟ ਕਿੰਨਾ ਕੁ ਮਿਲੂਗਾ? ਅਗਰ ਪੰਜਾਬ ਦੇ ਵਿੱਚ ਤੁਹਾਡਾ ਗੱਠਜੋੜ ਨਹੀਂ ਹੋਇਆਗਾ, ਇੱਥੇ ਕਿੰਨਾ ਤੁਹਾਡਾ ਨੁਕਸਾਨ ਹੋਊਗਾ? ਕਿਉਂਕਿ ਤੁਸੀਂ ਹੁਣ ਹਿਮਾਚਲ ਦੇ ਪ੍ਰਭਾਰੀ ਵੀ ਹੋ, ਇੰਚਾਰਜ ਹੋ, ਦੇਖ ਰੇਖ ਕਰ ਰਹੇ ਹੋ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਇੰਡੀਆ ਅਲਾਇੰਸ ਦੇ ਵਿੱਚ ਸਾਰੀਆਂ ਉਹ ਪਾਰਟੀਆਂ ਨੇ ਜਿਹੜੀਆਂ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੀਆਂ ਨੇ, ਜਿਹੜਾ ਬੇਸਿਕ ਸਟਰਕਚਰ ਜੇ ਇਹਨੂੰ ਕਹੀਏ, ਕਾਮਨ ਮਿਨੀਮਮ ਪ੍ਰੋਗਰਾਮ ਗਵਰਨਮੈਂਟ ਜਦੋਂ ਐਮਪੀ ਸਿਲੈਕਟ ਹੋਣਗੇ ਉਹ ਤੋਂ ਬਾਅਦ ਬਣੇਗਾ ਵੀ ਕੀ ਕਾਮਨ ਮਿਨੀਮਮ ਪ੍ਰੋਗਰਾਮ ਤੇ ਚੱਲਣਾ। ਡੈਫੀਨੇਟਲੀ ਇੰਡੀਆ ਅਲਾਇੰਸ ਦਾ ਬੈਨੀਫਿਟ ਤਾਂ ਹੋ ਹੀ ਰਿਹਾ। ਜੇ ਅੱਜ ਦੇ ਟਾਈਮ 'ਚ ਮੋਦੀ ਭੱਜਿਆ ਫਿਰ ਰਿਹਾ, ਸਾਰਾ ਕੁਛ ਸਾਡੇ ਨਿਆਏ ਪੱਤਰ ਨੂੰ ਕਹਿ ਰਿਹਾ ਝੂਠ ਹੈ, ਹੋਰ ਗੱਲਾਂ, ਤਾਂ ਇਹਦਾ ਇੰਪੈਕਟ ਹੈਗਾ ਔਰ India Alliance will come to power. ਔਰ ਦੂਜੀ ਗੱਲ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਾਡਾ ਕੋਈ ਸਮਝੌਤਾ ਪੰਜਾਬ ਦੇ ਵਿੱਚ ਨਹੀਂ ਹੈ। ਯੈਸ, ਉਹ ਵੱਡੀ ਉਹਦੇ 'ਚ ਦੇਖਿਆ ਜਾਵੇ ਤਾਂ ਇੰਡੀਆ ਅਲਾਇੰਸ ਦਾ
ਜਿਵੇਂ ਤੁਸੀਂ ਉੱਥੇ ਕਿਹਾ ਬੈਨੀਫਿਟ ਮਿਲ ਰਿਹਾ, ਤੇ ਪੰਜਾਬ ਦੇ ਵਿੱਚ ਬੈਨੀਫਿਟ ਨਹੀਂ ਮਿਲਣਾ ਸੀ?
ਪੰਜਾਬ ਦੇ ਵਿੱਚ ਅਸੀਂ ਉਹਨਾਂ ਨਾਲ ਨਹੀਂ ਚੱਲ ਸਕਦੇ। ਸਾਡੀ ਕੋਈ ਭਗਵੰਤ ਮਾਨ ਦੇ ਨਾਲ ਕੋਈ ਸਹਿਮਤੀ ਨਹੀਂ ਹੈ, ਨਾ ਅਸੀਂ ਉਹਨਾਂ ਦੇ ਵਰਕਿੰਗ ਸਟਾਈਲ ਦੇ ਨਾਲ ਸਹਿਮਤ ਹਾਂ, ਨਾ ਉਹ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਸਰਕਾਰ ਚਲਾ ਰਹੇ ਨੇ, ਜਿਸ ਤਰੀਕੇ ਦੇ ਨਾਲ ਹੁਣ ਆਹ ਕਿਸਾਨਾਂ ਦਾ ਵੀ ਸੰਘਰਸ਼ ਹੋਇਆ ਤਾਂ ਹੁਣ ਉਹ ਪੰਜਾਬ ਦੇ ਪੱਖ ਵਿੱਚ ਖੜ੍ਹੇ ਨਹੀਂ ਗੇ, ਔਰ ਜੋ ਡਿਜ਼ਾਸਟਰ ਪੰਜਾਬ 'ਚ ਫਲੱਡਸ ਆਏ ਉਦੋਂ ਵੀ ਉਹ ਪੰਜਾਬ ਦੇ ਲੋਕਾਂ ਨਾਲ ਨਹੀਂ ਖੜ੍ਹੇ ਹੈਗੇ। ਤਾਂ ਅਸੀਂ ਉਹਨਾਂ ਦੇ ਨਾਲ ਬਿਲਕੁਲ ਵੀ ਵੀ ਆਰ ਡਿਫਰੈਂਟ, ਔਰ ਅਸੀਂ ਜਿਵੇਂ ਬਾਕੀਆਂ ਪਾਰਟੀਆਂ ਨਾਲ, ਭਾਜਪਾ ਨਾਲ ਸਾਡੀ ਲੜਾਈ ਹੈ, ਉਸੇ ਤਰੀਕੇ ਦੇ ਨਾਲ, ਈਵਨ ਉਸ ਤੋਂ ਵੀ ਜ਼ਿਆਦਾ ਅਸੀਂ ਆਮ ਆਦਮੀ ਪਾਰਟੀ ਦੀਆਂ ਵਿਚਾਰ ਨੀਤੀਆਂ ਸਾਰਿਆਂ ਦੇ ਖਿਲਾਫ ਹਾਂ ਤੇ ਡਟ ਕੇ ਉਹਨਾਂ ਦੇ ਬਰਾਬਰ ਕੀ ਵਿਰੋਧ ਦੇ ਵਿੱਚ ਖੜਾਂਗੇ ਤੇ ਲੜਾਂਗੇ।
ਤੁਸੀਂ ਡਟ ਕੇ ਕਹਿਤਾ, ਉਹਨਾਂ ਨੇ ਕਹਿਤਾ ਮੁੱਖ ਮੰਤਰੀ ਪੰਜਾਬ ਨੇ, ਸਾਡੀਆਂ 13-0 ਨਹੀਂ 14-0 ਹੋਣਗੀਆਂ ਚੰਡੀਗੜ੍ਹ ਸਮੇਤ। ਤੇ ਕਾਂਗਰਸ ਪਾਰਟੀ ਦੀ ਕੀ ਸੋਚ ਹੈ? ਤੁਸੀਂ ਸਪੋਕਸਪਰਸਨ।
ਮੈਂ ਹੈ ਭਗਵੰਤ ਮਾਨ ਜੀ ਦਾ ਕਹੂੰਗੀ, ਇਹ ਤਾਂ ਆਪਾਂ ਨੂੰ ਮੁਰਗੀ, ਕੁੱਕੜ, ਆਂਡਿਆਂ ਦਾ ਵੀ ਮੁਆਵਜ਼ਾ ਦੇ ਰਹੇ ਸੀ, ਮਿਲਿਆ ਸੀ? ਮਿਲਿਆ ਕਿਸੇ ਨੂੰ? ਪੁੱਛ ਕੇ ਆਏ ਹੋ ਇੱਥੇ ਕਿਤੇ ਪੂਰੇ ਪੰਜਾਬ 'ਚ ਹੀ ਪੁੱਛ ਲਓ, ਤੂੰ ਗੱਪ ਮਾਰਦੇ ਨੇ ਉਹ। ਇਹਨਾਂ ਦੀ ਕਿਸੇ ਗੱਲ ਨੂੰ ਵੀ ਹੈਲੀਕਾਪਟਰ ਲੋਕ ਦੂਜੇ ਲੀਡਰ ਚ, ਇਹਨਾਂ ਨੇ ਤਾਂ ਹੈਲੀਕਾਪਟਰ ਨੂੰ ਵੀ ਗੱਡਾ ਬਣਾਤਾ ਜਾਂ ਸਿਕਿਉਰਿਟੀ ਲੈਣ ਵਾਲੀ ਵੀ ਹੱਦ ਕਰਤੀ ਆ, ਤਾਂ ਇਹਨਾਂ ਦੀ ਕਿਸੇ
ਤੁਹਾਡੀ ਸੋਚ ਕੀ ਹੈ, 13-0 14-0?
ਕੌਣ ਹੈ? ਸਾਡੀ ਸੋਚ ਹੈ ਅਸੀਂ 14 ਦੀ 14 ਜਿੱਤਾਂਗੇ।
Thank you very much. ਤਾਂ ਇਹ ਸਨ ਕਾਂਗਰਸ ਪਾਰਟੀ ਪੰਜਾਬ ਦੇ ਸਪੋਕਸਪਰਸਨ ਅੰਮ੍ਰਿਤਾ ਗਿੱਲ। ਤਾਂ ਸਿੱਧੇ ਤੌਰ ਤੇ ਇਹਨਾਂ ਨੇ ਤਮਾਮ ਸਵਾਲਾਂ ਦੇ ਜਵਾਬ ਦਿੱਤੇ ਤੇ ਸਿੱਧੇ ਤੌਰ ਤੇ ਇਹਨਾਂ ਨੇ ਕਹਿਤਾ ਹੈ ਕਿ ਮੁੱਖ ਮੰਤਰੀ ਪੰਜਾਬ ਦੀਆਂ ਗੱਲਾਂ ਦੇ ਵਿੱਚ ਨਾ ਆਓ। ਹਾਲਾਂਕਿ ਉਹਨਾਂ ਨੇ ਵੀ ਕਿਹਾ ਸਾਡੀਆਂ 14-0 ਹੋਣਗੀਆਂ, ਤਾਂ ਇਹਨਾਂ ਨੇ ਵੀ ਸਿੱਧੇ ਤੌਰ ਤੇ ਕਹਿਤਾ ਕਿ ਕਾਂਗਰਸ ਪਾਰਟੀ ਦੀਆਂ ਵੀ 14-0 ਹੋਣਗੀਆਂ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਕਿਸਾਨਾਂ ਦੇ ਹੱਕ ਦੇ ਵਿੱਚ ਚੱਲ ਰਹੀ ਹੈ। ਤਾਂ ਦੇਖਦੇ ਹਾਂ, ਕਿਉਂਕਿ ਹਜੇ ਤੱਕ ਤਾਂ ਕੈਂਡੀਡੇਟ ਵੀ ਇਹਨਾਂ ਨੇ ਐਲਾਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਉਮੀਦਵਾਰ ਪੰਜਾਬ ਤੋਂ ਉਤਾਰੇ ਜਾਂਦੇ ਆ, ਇਹਨਾਂ ਨੂੰ ਜਿੱਤ ਹਾਸਲ ਹੁੰਦੀ ਹੈ, ਇਹਨਾਂ ਦੇ ਸ਼ਬਦਾਂ ਤੇ ਉਹ ਕੈਂਡੀਡੇਟ ਖਰੇ ਉਤਰਦੇ ਆ, ਲੋਕ ਇਹਨਾਂ ਦੇ ਸ਼ਬਦਾਂ ਨੂੰ ਐਕਸੈਪਟ ਕਰਦੇ ਆ ਜਾਂ ਨਹੀਂ। Gurjeet Singh Ramana, D5 channel Punjabi, Faridkot.
Shri Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ। ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।